ਤੇ ਜਿਵੇਂ ਤੁਹਾਡੇ ਨਾਲ ਮੈਂ ਵਾਅਦਾ ਕੀਤਾ ਸੀ ਕਿ ਭਾਈ ਸਾਹਿਬ ਜਰਨੈਲ ਸਿੰਘ ਹੁਣਾਂ ਤੋਂ ਬਾਅਦ ਅਸੀਂ ਲਖਵੀਰ ਸਿੰਘ ਢਿੱਲੋਂ ਹੁਣਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਦੇ ਉੱਤੇ ਵੀ ਜ਼ਿੰਮੇਵਾਰੀ ਬਹੁਤ ਜ਼ਿਆਦਾ, ਸਕੱਤਰ ਹੋਣ ਦੇ ਨਾਤੇ ਗੁਰੂ ਘਰ ਦੇ ਵਿੱਚ ਚਾਹੇ ਆਮਦਨੀ ਦੀ ਗੱਲ ਹੋਵੇ, ਸੇਵਾ ਦੀ ਗੱਲ ਹੋਵੇ। ਹੁਣ ਆਪਾਂ ਨਵੇਂ ਪ੍ਰੋਜੈਕਟ ਦੇ ਲਈ ਢਿੱਲੋਂ ਸਾਹਿਬ ਕਿੱਦਾਂ ਦੀ ਤਿਆਰੀ ਕਰ ਰਹੇ ਹਾਂ ਤੇ ਕੀ ਉਮੀਦ ਕਰੀਏ ਸਿੱਖ ਸੰਗਤ ਤੋਂ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਵਿੱਚ ਜਦੋਂ ਇਹ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ ਤੇ ਅਸੀਂ ਸਾਰੀ ਕਮੇਟੀ ਨੇ ਇੱਕ ਸਕੀਮ ਬਣਾਈ ਸੀ ਵੀ ਜਿੰਨੇ ਵੀ ਪਰਿਵਾਰ ਦੇ ਮੈਂਬਰ ਕੰਮ ਕਰਦੇ ਆ, ਉਹ ਸਾਰੇ ਸੌ ਡਾਲਰ ਪਰ ਮੈਂਬਰ ਯੋਗਦਾਨ ਪਾਉਣ।
ਅੱਛਾ ਜੀ। ਅੱਛਾ ਜੀ। ਅ, ਹਰੇਕ ਮਹੀਨੇ ਕਿ ਹਰੇਕ ਹਫ਼ਤੇ?
ਹਰੇਕ ਮਹੀਨੇ, ਹਰੇਕ ਮਹੀਨੇ ਯੋਗਦਾਨ ਪਾਉਣ।
ਹਰੇਕ ਮਹੀਨੇ। ਸੋ ਜੇ ਸਾਲ 'ਚ ਬਾਰਾਂ ਮਹੀਨੇ ਤਾਂ ਚਲੋ ਬਾਰਾਂ ਸੌ ਡਾਲਰ ਹੋ ਜਾਂਦਾ।
ਬਾਰਾਂ ਸੌ ਡਾਲਰ ਪਰ ਪਰਸਨ ਦਾ ਜਿਹੜਾ ਕੰਮ ਕਰਦਾ ਆ।
ਬਹੁਤ ਖੂਬ।
ਹੈਗੇ
ਜਿੰਨੇ ਵੀ ਪਰਿਵਾਰ ਦੇ ਮੈਂਬਰ ਕੰਮ ਕਰਦੇ ਆ।
ਜਿੰਨੇ ਵੀ ਪਰਿਵਾਰ, ਜੇ ਦੋ ਕਰਦੇ ਆ ਦੋ ਸੌ ਡਾਲਰ, ਜੇ ਤਿੰਨ ਕਰਦੇ ਤਿੰਨ ਸੌ ਡਾਲਰ।
ਠੀਕ ਹੈ ਜੀ।
ਤੇ ਸੰਗਤ ਨੇ ਸਾਡੀ ਇਹ ਸਾਰੀ ਬੇਨਤੀ ਨੂੰ ਮਨਜ਼ੂਰ ਕੀਤਾ ਤੇ ਔਰ ਇਹ ਆਪਣਾ ਜੋ ਵੀ ਆਟੋਮੈਟਿਕ ਪੇਮੈਂਟ ਸ਼ੁਰੂ ਕਰ ਦਿੱਤੀ ਹੈ।
ਬਹੁਤ ਖੂਬ। ਜੀ।
ਤਕਰੀਬਨ ਸਾਡੇ ਕੋਲ ਦੋ ਢਾਈ ਸੌ ਦੇ ਕਰੀਬ ਆਟੋਮੈਟਿਕ ਪੇਮੈਂਟ ਮੰਥਲੀ ਆ ਰਹੀ ਆ।
ਇਹਦੇ 'ਚ ਕੋਈ ਸ਼ੱਕ ਨਹੀਂ, ਸੰਗਤ ਦੇ ਸਹਿਯੋਗ ਤੋਂ ਬਿਨਾਂ ਇਸ ਤਰ੍ਹਾਂ ਦੇ ਜਿਹੜੇ ਕਾਰਜ ਆ ਉਹ ਨੇਪਰੇ ਨਹੀਂ ਚੜ੍ਹਦੇ।
ਹਾਂਜੀ ਹਾਂਜੀ
ਸੋ ਮੈਂ ਚਾਹਾਂਗਾ ਤੁਸੀਂ ਆਪਣੇ ਵੱਲੋਂ ਹੋਰ ਵੀ ਜਿਹੜੀ ਸੰਗਤ ਇਹਦੇ ਵਿੱਚ ਯੋਗਦਾਨ ਪਾ ਸਕਦੀ ਆ, ਉਹਨਾਂ ਨੂੰ ਬੇਨਤੀ ਜ਼ਰੂਰ ਕਰੋ।
ਹਾਂਜੀ, ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਹ ਜੋ ਪ੍ਰੋਜੈਕਟ ਆ, ਬਹੁਤ ਵੱਡਾ ਪ੍ਰੋਜੈਕਟ ਆ, ਤਕਰੀਬਨ ਦਸ ਕੁ ਮਿਲੀਅਨ ਡਾਲਰ ਲੱਗ ਜਾਣਾ ਤੇ ਇਹ ਸਾਰੇ ਸੰਗਤ ਦੀ ਸਹਿਯੋਗ ਦੇ ਨਾਲ ਹੀ ਬਣਨਾ ਹੈ।
ਬਿਲਕੁਲ। ਜੀ।
ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਸੇਵਾ ਵਿੱਚ ਆਪਣਾ ਆਪਣਾ ਯੋਗਦਾਨ ਪਾਓ।
ਬਹੁਤ ਖੂਬ। ਕਾਫੀ ਵੱਡੀ ਜਗ੍ਹਾ ਹੈ ਇਹ, ਔਰ ਮੈਂ ਉਮੀਦ ਕਰਦਾ ਕਿ ਜਿੱਥੇ ਗੁਰੂ ਘਰ ਦੇ ਦਰਬਾਰ ਸਾਹਿਬ ਸੁਸ਼ੋਭਿਤ ਹੋਣਗੇ, ਉੱਥੇ ਜਿਹੜੀਆਂ ਕੁਝ ਹੋਰ ਐਕਟੀਵਿਟੀਜ਼ ਜਿਨ੍ਹਾਂ ਦੇ ਨਾਲ ਸਿੱਖ ਕੌਮ ਪ੍ਰਦੇਸ਼ਾਂ 'ਚ ਰਹਿ ਕੇ ਸਮੇਂ ਦੀ ਹਾਣੀ ਬਣ ਸਕਦੀ ਹੈ, ਉਹ ਸਾਰੇ ਪ੍ਰੋਜੈਕਟ ਇੱਕ ਇੱਕ ਕਰਕੇ ਇੱਥੇ ਪ੍ਰਵਾਨ ਚੜ੍ਹਨਗੇ। ਸਾਰੀ ਹੀ ਸਿੱਖ ਸੰਗਤ ਨੂੰ, ਇਕੱਲੇ ਹੌਕਸ ਬੇ ਰੀਜਨ ਦੇ ਵਿੱਚ ਨਿਊਜ਼ੀਲੈਂਡ ਦੇ ਵਸਨੀਕਾਂ ਨੂੰ ਹੀ ਨਹੀਂ, ਜਿਹੜੇ ਬਾਕੀ ਮੁਲਕਾਂ ਦੇ ਵਿੱਚ ਵੀ ਸਾਡੇ ਭੈਣਾਂ ਭਰਾ ਰਹਿੰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਸ ਵਿੱਚ ਆਪਣਾ ਯੋਗਦਾਨ ਪਾਉਣਾ। ਆਪ ਦੋਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।